ਭੱਟੀ ਸਾਹਿਬ ਤੁਹਾਡਾ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਕਹਿ ਰਹੇ ਨੇ ਕਿ ਅਸੀਂ ਪੰਜਾਬ ਪੁਲਿਸ ਦੀ ਸਿੱਟ ਨੂੰ ਨਹੀਂ ਮੰਨਦੇ, ਜੇ ਸਰਕਾਰ ਦਖਲਅੰਦਾਜ਼ੀ ਕਰਨ ਤੋਂ ਨਾ ਹਟੀ ਪੰਥ ਦੀਆਂ ਰਵਾਇਤਾਂ ਮੁਤਾਬਕ ਕਾਰਵਾਈ ਕਰਾਂਗੇ। ਪਹਿਲਾ ਰਿਐਕਸ਼ਨ ਸਰ ਆਮ ਆਦਮੀ ਪਾਰਟੀ ਦਾ।
ਦੇਖੋ ਜੀ, ਸਿੰਘ ਸਾਹਿਬਾਨ ਬੜੇ ਸਤਿਕਾਰਯੋਗ ਨੇ, ਅਸੀਂ ਸਾਰੇ ਜਿੰਨੇ ਵੀ ਦੁਨੀਆ 'ਚ ਸਿੱਖ ਵਸਦੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹਨਾਂ ਨੇ ਇਹ ਜਿਹੜੀ ਗੱਲ ਕਹੀ ਹੈ ਕਿ ਅਸੀਂ ਸਿੱਟ ਨਹੀਂ ਮੰਨਦੇ, ਦਰਅਸਲ ਸਿੰਘ ਸਾਹਿਬਾਨ ਨੂੰ ਇਹ ਦੇਖਣਾ ਚਾਹੀਦਾ ਕਿ ਜਿਹੜੀ ਸਿੱਟ ਕੀਤੀ ਗਈ ਹੈ ਉਹ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਬਣਾਈ ਗਈ ਹੈ ਤੇ ਜਿਹੜੀ ਐਫ ਆਈ ਆਰ ਹੈ ਉਹ ਇੱਕ ਅਪਰਾਧਿਕ ਮਾਮਲੇ ਦੇ ਤੌਰ ਤੇ ਕੀਤੀ ਗਈ ਹੈ। ਜਦੋਂ ਐਸ ਜੀ ਪੀ ਸੀ ਕੋਈ ਅਪਰਾਧਿਕ ਮਾਮਲਾ ਦਰਜ ਹੋਏਗਾ, ਜਦੋਂ ਘਪਲਾ ਸਾਹਮਣੇ ਆਇਆ, ਠੀਕ ਹੈ ਨਾ ਜੀ, ਉਹ ਉਹਨਾਂ ਦੇ ਤੇ ਪ੍ਰਧਾਨ ਸਾਹਿਬ ਵੀ ਕਹਿ ਚੁੱਕੇ ਇਹੋ ਜਿਹੇ ਘਪਲੇ ਦਸ ਵੀਹ ਘਪਲੇ ਤਾਂ ਰੋਜ਼ ਹੁੰਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਜੇ ਐਸ ਜੀ ਪੀ ਸੀ ਦੀ ਕੋਈ ਘਪਲਾ ਹੁੰਦਾ ਤੇ ਸਰਕਾਰ ਨੂੰ ਕਾਰਵਾਈ ਨਹੀਂ ਕਰਨੀ ਚਾਹੀਦੀ। ਦੇਖੋ, ਐਸ ਜੀ ਪੀ ਸੀ ਆਪਣੇ ਤੌਰ ਤੇ ਕੋਈ ਕਾਰਵਾਈ ਕਰਦੀ ਤਾਂ ਉਹ ਚਾਹੀਦਾ ਸੀ ਉਹਨਾਂ ਨੂੰ ਕਰਨਾ। ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਉਹਨਾਂ ਨੇ ਕੁਛ ਨਹੀਂ ਕੀਤਾ ਤੇ ਹੁਣ ਜੇ ਸਰਕਾਰ ਨੇ ਕਦਮ ਚੁੱਕਿਆ ਤੇ ਉਹ ਹੁਣ ਇਹ ਕਹਿ ਰਹੇ ਆ ਕਿ ਸਰਕਾਰ ਸਾਡੇ ਮਾਮਲੇ 'ਚ ਦਖਲ ਦੇ ਰਹੀ ਹੈ। ਇਹ ਮੈਨੂੰ ਲੱਗਦਾ ਇਹਨਾਂ ਦੀ ਅਤਕਥਨੀ ਹੈ, ਇਹ ਗੱਲ ਸਹੀ ਨਹੀਂ ਹੈ। ਸਰਕਾਰ ਜੇ ਕੋਈ ਘਪਲੇ ਦਾ, ਜੇ ਕੋਈ ਐਫ ਆਈ ਆਰ ਤੇ ਕਾਰਵਾਈ ਕਰਦੀ ਹੈ ਤੇ ਉਹ ਉਹਨਾਂ ਦਾ ਹੱਕ ਵੀ ਬਣਦਾ, ਪੁਲਿਸ ਦਾ ਵੀ ਹੱਕ ਬਣਦਾ। ਸਿੰਘ ਸਾਹਿਬਾਨ ਨੇ ਪਤਾ ਨਹੀਂ ਕਿਹਦੇ ਦਬਾਅ ਹੇਠ ਆ ਕੇ ਇੰਨੀ ਗੱਲ ਕਹੀ ਹੈ, ਇਸ ਗੱਲ ਦੀ ਸਾਨੂੰ ਸਮਝ ਨਹੀਂ ਲੱਗ ਰਹੀ।
ਬਹੁਤ ਵੱਡੀ ਗੱਲ ਕੀ ਹੈ ਭੱਟੀ ਸਾਹਿਬ, ਕਹਿੰਦੇ ਭਾਰਤ ਦੇ ਸੰਵਿਧਾਨ ਮੁਤਾਬਕ ਕੋਈ ਵੀ ਸਰਕਾਰ ਕਿਸੇ ਵੀ ਧਰਮ ਦੇ ਅੰਦਰੂਨੀ ਮਸਲਿਆਂ ਅੰਦਰ ਸਿੱਧੇ ਸਿੱਧੇ ਤੌਰ ਤੇ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਮੈਂ ਫਿਰ ਬੇਨਤੀ ਦੁਹਰਾ ਰਿਹਾ ਜੀ, ਸਰਕਾਰ ਧਾਰਮਿਕ ਮਾਮਲੇ 'ਚ ਦਖਲ ਨਹੀਂ ਦੇ ਰਹੀ, ਪਰ ਜੇ ਕੋਈ ਅਪਰਾਧਿਕ ਮਾਮਲਾ ਸਾਹਮਣੇ ਆਉਂਦਾ ਤੇ ਉਹਦੇ 'ਚ ਸਰਕਾਰ ਦਾ ਫਰਜ਼ ਵੀ ਬਣਦਾ ਤੇ ਪੁਲਿਸ ਵੀ ਆਪਣੀ ਕਾਰਵਾਈ ਕਰਦੀ ਹੈ। ਉਹ ਭਾਵੇਂ ਕਿਤੇ ਵੀ ਹੋਵੇ, ਭਾਵੇਂ ਕੋਈ ਕਿਸੇ ਗੁਰਦੁਆਰੇ 'ਚ ਹੋਵੇ ਜਾਂ ਕਿਸੇ ਮੰਦਿਰ 'ਚ ਹੋਵੇ ਜਾਂ ਕਿਸੇ ਚਰਚ ਹੋਵੇ, ਕਿਤੇ ਵੀ ਕੋਈ ਅਪਰਾਧਿਕ ਕਾਰਵਾਈ ਹੁੰਦੀ ਹੈ ਉੱਥੇ ਪੁਲਿਸ ਨੂੰ ਦਖਲ ਦੇਣਾ ਬਣਦਾ ਹੀ ਹੈ।
ਪਰ ਉਹ ਕਹਿ ਰਹੇ ਨੇ ਪੰਥ ਦੇ ਰਵਾਇਤਾਂ ਮੁਤਾਬਕ ਕਾਰਵਾਈ ਹੋਏਗੀ ਜੇ ਦਖਲਅੰਦਾਜ਼ੀ ਚੱਲੇਗੀ, ਹਾਲਾਂਕਿ ਤੁਸੀਂ ਇਸ ਨੂੰ ਕਾਰਵਾਈ ਕਹਿ ਰਹੇ ਹੋ।
ਮੈਂ ਬਾਰ-ਬਾਰ ਇਹੀ ਗੱਲ ਦੁਹਰਾ ਰਿਹਾ ਜੀ, ਇਸ ਮਾਮਲੇ 'ਚ ਦਖਲ ਨਹੀਂ ਦਿੱਤਾ ਜਾ ਰਿਹਾ, ਇਹ ਅਪਰਾਧਿਕ ਮਾਮਲਾ ਜਿਹੜਾ ਦਰਜ ਕੀਤਾ ਗਿਆ ਉਹਦੇ ਸੰਬੰਧ 'ਚ ਕਾਰਵਾਈ ਕੀਤੀ ਜਾ ਰਹੀ ਹੈ। ਤੇ ਸਿੰਘ ਸਾਹਿਬਾਨ ਨੂੰ ਮੇਰਾ ਖਿਆਲ ਹੈ ਸਾਡੀ ਪਾਰਟੀ ਸਮਝਦੀ ਹੈ ਕਿ
ਅੱਛਾ ਭੱਟੀ ਸਾਹਿਬ, ਤੁਸੀਂ ਗੱਲ ਕਹੀ ਹੈ ਕਿ ਦਬਾਅ ਦੇ ਹੇਠਾਂ ਹੋ ਸਕਦਾ ਜਥੇਦਾਰ ਸਾਹਿਬ ਨੇ ਕੀਤਾ ਹੋ ਗਿਆ, ਕਿਸ ਦਾ ਦਬਾਅ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਵਾਲੇ ਪਾਸਿਓਂ ਕਿ ਜਥੇਦਾਰ ਸਾਹਿਬ ਨੇ ਇਹ ਕੀਤਾ ਹੋਗਾ?
ਜੀ
ਦੇਖੋ, ਹੁਕਮਨਾਮਾ ਬਕਾਇਦਾ ਜਾਰੀ ਹੋਇਆ ਅਠਾਈ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ।
ਜੀ ਇਹ ਹੁਕਮਨਾਮਾ ਜਾਰੀ ਕੀਤਾ ਜਾਂ ਉਹਨਾਂ ਨੇ ਆਪਣੀ ਗੱਲ ਕਹੀ ਹੈ?
ਬਿਲਕੁਲ ਬਿਲਕੁਲ ਬਿਲਕੁਲ, ਦੇਖੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਕੀਤਾ ਗਿਆ ਬਕਾਇਦਾ, ਅਫੀਸ਼ੀਅਲੀ ਆਦੇਸ਼ ਲੈਟਰ ਹੈਡ ਸਾਡੇ ਕੋਲ ਪ੍ਰਾਪਤ ਹੋਈ ਹੈ, ਬਕਾਇਦਾ ਉਸ ਵਿੱਚ ਲਿਖਿਆ ਗਿਆ ਹੈ।
ਦੇਖੋ ਜੀ, ਐਸੇ ਇਸ ਤਰ੍ਹਾਂ ਦੇ ਹੁਕਮਨਾਮੇ ਜਾਰੀ ਕਰਨੇ ਤੇ ਮੈਨੂੰ ਲੱਗਦਾ ਨਹੀਂ ਕਿ ਜਿੱਥੇ ਤੱਕ ਪੁਲਿਸ ਇਨਵੋਲਵ ਹੈ, ਜੇ ਪੁਲਿਸ ਦਾ ਕੋਈ ਕਾਰਵਾਈ ਬਣਦੀ ਹੈ, ਉੱਥੇ ਲੱਗਦਾ ਨਹੀਂ ਕਿ ਸਿੰਘ ਸਾਹਿਬਾਨ ਨੂੰ ਇਹੋ ਜਿਹੇ ਹੁਕਮਨਾਮੇ ਜਾਰੀ ਕਰਨੇ ਚਾਹੀਦੇ ਆ।
ਜੀ ਚਲੋ ਲਾਈਨ ਤੇ ਰਹੋ ਭੱਟੀ ਸਾਹਿਬ। ਅਮਰਵੀਰ ਸਿੰਘ ਸਿਆਲੀ ਸਾਹਿਬ ਜੁੜੇ ਨੇ ਸਾਡੇ ਨਾਲ। ਤਾਂ ਅੱਜ ਦੇ ਮਤੇ ਦੀ ਕਾਪੀ ਅਸੀਂ ਹਾਲਾਂਕਿ ਦਿਖਾਣੀ ਚਾਹਾਂਗੇ, ਅਫੀਸ਼ੀਅਲੀ ਤੌਰ ਤੇ ਅਕਾਲ ਤਖਤ ਦੇ ਸਕੱਤਰੇਤ ਤੋਂ ਐਕਸਕਲੂਸਿਵ ਕਾਪੀ ਜ਼ੀ ਪੰਜਾਬ ਦੇ ਕੋਲ ਪਹੁੰਚੀ ਹੈ। ਸਿਆਲੀ ਸਾਹਿਬ ਦੇਖੋ, ਭੱਟੀ ਸਾਹਿਬ ਜੁੜੇ ਹੋਏ ਨੇ, ਆਮ ਆਦਮੀ ਪਾਰਟੀ ਤੋਂ ਨੇ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਕਾਨੂੰਨਨ ਮਾਮਲਿਆਂ 'ਚ ਪੰਜਾਬ ਦੀ ਪੁਲਿਸ ਕਾਰਵਾਈ ਕਰਦੀ ਹੁੰਦੀ ਹੈ, ਤੁਸੀਂ ਕਾਰਵਾਈ ਨਹੀਂ ਕੀਤੀ, ਪੰਜਾਬ ਦੀ ਐਸਆਈਟੀ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ। ਹਾਲਾਂਕਿ ਜਥੇਦਾਰ ਸਾਹਿਬ ਕਿਉਂ ਕਹਿ ਰਹੇ ਨੇ ਕਿ ਅਸੀਂ ਐਸਆਈਟੀ ਨੂੰ ਸਿੱਟ ਨਹੀਂ ਮੰਨਦੇ?
ਕ੍ਰਿਸ਼ਨ ਜੀ, ਜਿਹੜਾ ਇਨਸਾਫ ਆ, ਇਨਸਾਫ ਜਿਹੜਾ ਆ, ਇਹ ਬਿਲਕੁਲ ਇਹ ਸਿਧਾਂਤਾਂ ਦੇ ਨਾਲ ਜਿਹੜਾ ਵਾ, ਇਹ ਬਿਲਕੁਲ ਉਸ ਤਰੀਕੇ ਨਾਲ ਹੋਣਾ ਚਾਹੀਦਾ।
ਜੀ
ਤੁਸੀਂ ਦੇਖੋ, ਸਾਡੀਆਂ ਜਿਹੜੀਆਂ ਹਜ਼ਾਰਾਂ ਹੀ ਜਿਹੜੀਆਂ ਇਹੋ ਜਿਹੀਆਂ ਸ਼ਿਕਾਇਤਾਂ ਜਿਹਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਬੇਅਦਬੀਆਂ ਰੋਜ਼ ਹੀ ਵੱਖੋ ਵੱਖ ਗੁਰਦੁਆਰਾ ਸਾਹਿਬਾਨ ਵਿੱਚ ਜਿਹੜੇ ਉਹ ਹੁੰਦੀਆਂ ਨੇ, ਉਹ ਸਰਕਾਰ ਕੋਲ ਜਿਹੜੀਆਂ ਉਹ ਪੈਂਡਿੰਗ ਚੱਲੀ ਜਾਣ ਡੀਆਂ, ਉਹਨਾਂ ਜਿਹੜੀਆਂ ਸ਼ਿਕਾਇਤਾਂ ਤੇ ਅੱਜ ਤੱਕ ਵੀ ਸਰਕਾਰ ਕੀਤੀ। ਇਸ਼ੂ ਆ ਜਾਂਦਾ ਗੁਰੂ ਦੇ ਇਸ਼ੂ ਦੇ ਵਿੱਚ, ਅਕਾਲ ਤਖਤ ਸਾਹਿਬ ਦੇ ਬਿਲਕੁਲ ਹੀ ਉਸ ਦੇ ਜਿਹੜੇ ਉਹਦੇ ਉਹਦੇ ਜਿਹੜੇ ਹੁਕਮਾਂ ਨੂੰ, ਹੁਣ ਸਿੱਖਾਂ ਦੀ ਸੁਪਰੀਮ ਕੋਰਟ ਹੈ ਅਕਾਲ ਤਖਤ ਸਾਹਿਬ। ਹੁਣ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਗੁਰੂ ਸਾਹਿਬ ਦਾ ਜਿਹੜਾ ਇਸ਼ੂ ਹੈ ਦੁਨਿਆਵੀ ਅਦਾਲਤਾਂ ਦੇ ਵਿੱਚ ਇਹ ਨਹੀਂ ਲਿਜਾਣਾ ਚਾਹੀਦਾ, ਤੇ ਇਹ ਤੇ ਬਿਲਕੁਲ ਹੀ ਉਹਨਾਂ ਦੇ ਹੁਕਮਾਂ ਦੀ ਜਿਹੜੀ ਆ ਇਹਨਾਂ ਕੋਈ ਵੀ ਇਹਨਾਂ ਪਰਵਾਹ ਹੀ ਨਹੀਂ ਕਰਦੇ।
ਜੀ
ਇਸ਼ੂ ਅਕਾਲ ਤਖਤ ਸਾਹਿਬ ਦੀ, ਉਹ ਸਿੱਖਾਂ ਦੀ ਸਰਮੌਰ ਸੰਸਥਾ ਆ, ਇਹ ਸਾਰੇ ਹੀ ਸਿੱਖ ਨੇ, ਸਾਡੇ ਮੁੱਖ ਮੰਤਰੀ ਵੀ ਸਿੱਖ ਨੇ। ਇਹਨਾਂ ਨੂੰ ਸਾਡੇ ਧਾਰਮਿਕ ਜਿਹੜੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਇਸ ਤਰ੍ਹਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿਹੜੀ ਆ ਸਿਆਸਤ ਨਹੀਂ ਕਰਨੀ ਚਾਹੀਦੀ, ਕਿਉਂਕਿ ਆਲਰੇਡੀ ਜਿਹੜੀ ਆ ਸਾਰੀ ਹੀ ਸਾਰੇ ਹੀ ਬੁਲਾਰਿਆਂ ਨੇ, ਅੱਜ ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਸਾਰਾ ਕਲੀਅਰ ਕੀਤਾ ਕਿ ਇਹਦੇ ਉੱਤੇ ਜਿਹੜੀ ਬਹੁਤ ਡੂੰਘਿਆਈ ਨਾਲ ਪੜਤਾਲ ਈਸ਼ਰ ਸਿੰਘ ਹੋਣਾ ਕੀਤੀ ਆ, ਉਸ ਤੋਂ ਬਾਅਦ ਸਾਰੇ ਐਮਬੈਜ਼ਲਮੈਂਟ ਦਾ ਮਾਮਲਾ ਆ ਤੇ ਸਾਰਿਆਂ ਦੇ ਖਿਲਾਫ ਹੀ ਜਿਹੜੀ ਵਿਭਾਗੀ ਕਾਰਵਾਈ ਕਰ ਦਿੱਤੀ ਗਈ ਆ। ਇੱਕ ਹੋਰ ਵੱਡੀ ਗੱਲ, ਹੁਣ ਇਹ ਕਹਿੰਦੇ ਸਰੂਪ ਸਰੂਪ ਸਾਰੇ ਗੁਰਦੁਆਰਾ ਸਾਹਿਬਾਨ ਜਾਂ ਸਿੱਖ ਸੰਗਤ ਕੋ ਗਏ ਆ।
ਜੀ
ਉਸ ਤੋਂ ਪਹਿਲਾਂ ਤੁਸੀਂ ਦੇਖੋ ਦੋ ਹਜ਼ਾਰ ਅੱਠ ਤੋਂ ਪਹਿਲਾਂ ਜਿਹੜੇ ਪ੍ਰਾਈਵੇਟ ਜਿਹੜੇ ਉਹ ਹੈਗੇ ਸੀ ਅਦਾਰੇ, ਉਹ ਵੀ ਮਹਾਰਾਜ ਦੇ ਸਰੂਪ ਤੇ ਗੁਟਕਾ ਸਾਹਿਬ ਸਾਰੇ ਛਾਪਦੇ ਸੀ। ਚਤਰ ਸਿੰਘ, ਜੀਵਨ ਸਿੰਘ ਆ, ਦਮਦਮੀ ਟਕਸਾਲ ਆ, ਬਾਬਾ ਬਲਬੀਰ ਸਿੰਘ ਹੋਣੀ ਆ, ਇਸ ਗੁਟਕਾ ਸਾਹਿਬ ਜਿਹੜੇ ਉਹ ਛਾਪਦੇ ਸੀ, ਉਹ ਸੰਗਤ ਦੇ ਵਿੱਚ ਜਿਹੜਾ ਉਹ ਜਿਹੜੇ ਉਹ ਦਿੱਤੇ ਜਾਂਦੇ ਸੀ ਸੰਗਤ ਨੂੰ। ਹੁਣ ਉਹਨਾਂ ਦਾ ਰਿਕਾਰਡ ਜਿਹੜਾ ਵਾ, ਜੇ ਰਿਕਾਰਡ ਦੀ ਗੱਲ ਕੀਤੀ ਜਾਵੇ, ਰਿਕਾਰਡ ਤੇ ਜਿਹੜਾ ਦੇਖੋ ਉਹਦਾ ਰਿਕਾਰਡ ਤੇ ਰੱਖਿਆ ਹੀ ਨਹੀਂ ਜਾ ਸਕਦਾ। ਉੱਨੀ ਸੌ ਪੱਚੀ ਤੋਂ ਬਾਅਦ ਆ ਜਦੋਂ ਤੋਂ ਵੀ ਇਹ ਐਕਟ ਬਣਿਆ ਵਾ, ਉਸ ਤੋਂ ਬਾਅਦ ਇਹ ਪ੍ਰਾਈਵੇਟ ਸੰਸਥਾਵਾਂ ਛਾਪਦੀਆਂ ਰਹੀਆਂ ਗੁਰੂ ਗ੍ਰੰਥ ਸਰੂਪ ਤੇ ਉਹ ਲਿਆ। ਉਹ ਉਸ ਤੋਂ ਬਾਅਦ ਜਿਹੜੇ ਹੁਣ ਇਸ ਇਨਸੀਡੈਂਟ ਵਿੱਚ ਜਿੱਥੇ ਐਮਬੈਜ਼ਲਮੈਂਟ ਦੇ ਐਲੀਗੇਸ਼ਨ ਨੇ, ਸਿੱਧੇ ਐਲੀਗੇਸ਼ਨਸ ਨੇ, ਉਹਨਾਂ ਦੇ ਅਗੇਂਸਟ ਵਿਭਾਗੀ ਕਾਰਵਾਈ ਕਰ ਦਿੱਤੀ ਗਈ ਆ। ਉਹਨਾਂ ਉਹ ਜਿੰਨੇ ਵੀ ਬੰਦਿਆਂ ਨੂੰ ਵੇਖੋ ਡਿਸਮਿਸ ਕੀਤਾ ਸਰਵਿਸ ਤੋਂ, ਉਹ ਸਾਰੇ ਹੀ ਮਾਨਯੋਗ ਹਾਈ ਕੋਰਟ ਵਿੱਚ ਜਾ ਕੇ ਉਹਨਾਂ ਵੀ ਐਸਜੀਪੀਸੀ ਨੂੰ ਕਟਹਿਰੇ 'ਚ ਲਿਆ ਕੇ ਖਿਲਾਰ ਦਿੱਤਾ। ਹੁਣ ਸਿੱਖਾਂ ਦੀ ਸਰਮੌਰ ਸੰਸਥਾ ਆ, ਗੁਰੂ ਗ੍ਰੰਥ ਸਾਹਿਬ ਦਾ ਇਸ਼ੂ ਆ। ਸਰਕਾਰ ਨੇ ਵੀ ਹੁਣ ਮੇਰੀ ਗੱਲ ਸੁਣੋ, ਐਫ ਆਈ ਆਰ ਹੀ ਕਰਨੀ ਸੀ ਤੇ ਵੀਹ ਸੌ ਵੀਹ ਤੋਂ ਲੈ ਕੇ ਪੰਜ ਸਾਲ ਵੇਟ ਕਿਸ ਚੀਜ਼ ਦੀ ਕਰਦੇ ਰਹੇ ਆ।
ਜੀ
ਹੁਣ ਉਹਦਾ ਧਰਨਾ ਕਿਹਨੇ ਲਵਾਇਆ ਬਲਦੇਵ ਸਿੰਘ ਵਡਾਲੇ ਦਾ, ਉਹ ਵੀ ਸਰਕਾਰ ਦਾ ਕੰਮ ਆ। ਹੁਣ ਚੁਕਵਾਇਆ ਕਿਹਨੇ ਆ, ਉਹ ਵੀ ਸਰਕਾਰ ਨੇ, ਸਰਕਾਰ ਦੇ ਨੁਮਾਇੰਦਿਆਂ ਨੇ ਆਪ ਆ ਕੇ ਚੁਕਾਇਆ, ਸਪੀਕਰ, ਐਮ ਐਲ ਏ, ਮੰਤਰੀ ਜਿਹੜੇ।
ਬਿਲਕੁਲ। ਸਿਆਲ ਸਾਹਿਬ, ਮੈਂ ਇੱਕ ਬੜਾ ਨਾ ਸਟੀਕ ਜਿਹਾ ਸਵਾਲ ਕਰਨਾ ਚਾਹੁੰਦਾ।
ਕਿਤੇ ਨਾ ਕਿਤੇ ਇਹਦਾ ਰਾਜਨੀਤਿਕ ਲਾਹਾ ਨਹੀਂ ਲੈਣਾ ਚਾਹੀਦਾ।
ਜਥੇਦਾਰ ਸਾਹਿਬ ਨੂੰ ਪੁੱਛਿਆ ਗਿਆ, ਉਹ ਕਹਿੰਦੇ ਐਸਆਈਟੀ ਨੂੰ ਅਸੀਂ ਸਿੱਟ ਨਹੀਂ ਮੰਨਦੇ। ਇਹ ਵੀ ਉਹਨਾਂ ਨੇ ਅਫੀਸ਼ੀਅਲੀ ਤੌਰ ਤੇ ਜਿਹੜਾ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਸਿੱਖਾਂ ਦੀਆਂ ਰੀਤੀ ਰਵਾਇਤਾਂ ਮੁਤਾਬਕ ਜਿਹੜਾ ਜਾਰੀ ਹੋਇਆ ਹੈ, ਉਹ ਕਹਿੰਦੇ ਜੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਜਾਰੀ ਰਹੀ ਤਾਂ ਅਸੀਂ ਪੰਥ ਦੀਆਂ ਰਵਾਇਤਾਂ ਮੁਤਾਬਕ ਕਾਰਵਾਈ ਕਰਾਂਗੇ। ਸਰ, ਇਹ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਕਾਰਵਾਈ ਕੀ ਹੋ ਸਕਦੀ ਹੈ।
ਕਰਕੇ ਲਾਈਨ।
ਬਿਲਕੁਲ ਜੀ ਕ੍ਰਿਸ਼ਨ ਜੀ, ਪੰਥਕ ਰਵਾਇਤਾਂ ਫਿਰ ਤੇ ਦੇਖੋ ਜਿਹੜੀਆਂ ਪੰਥਕ ਰਵਾਇਤਾਂ ਨੇ, ਅਕਾਲ ਤਖਤ ਸਾਹਿਬ ਸਿੱਖ ਕੌਮ ਨੂੰ ਆਦੇਸ਼ ਜਿਹੜਾ ਉਹ ਜਾਰੀ ਕਰ ਸਕਦੀ ਆ। ਇੱਥੇ ਖੁੱਲ੍ਹਾ ਜਿਹੜਾ ਉਹ ਸਰਬੱਤ ਖਾਲਸਾ ਵੀ ਬੁਲਾਇਆ ਜਾ ਸਕਦਾ। ਇਹ ਤੇ ਦੇਖੋ ਜਦੋਂ ਜਦੋਂ ਜੇ ਸਰਕਾਰ ਸਿੱਖਾਂ ਦੇ ਧਾਰਮਿਕ ਮਸਲਿਆਂ 'ਚ ਇਸ ਤਰੀਕੇ ਨਾਲ ਦਖਲਅੰਦਾਜ਼ੀ ਬੰਦ ਨਹੀਂ ਕਰੂਗੀ, ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ ਆ ਕਿ ਮੈਂ ਸੌਵਾਂ ਦੇ ਨਾਲ ਤੁਹਾਨੂੰ ਇੰਸੀਡੈਂਟ ਗਿਣਾ ਸਕਦਾ ਜਿਹੜੀਆਂ ਕੰਪਲੇਂਟ ਸਰਕਾਰ ਕੋਲ ਸਾਡੀਆਂ ਪੈਂਡਿੰਗ ਨੇ, ਜਿੱਥੇ ਸਿੱਖਾਂ ਦੀਆਂ ਸਾਡੀਆਂ ਧਾਰਮਿਕ ਭਾਵਨਾ ਭਾਵਨਾਵਾਂ ਦੇ ਬੇਅਦਬੀ ਦੇ ਨਾਲ।
ਠੀਕ ਹੈ, ਪਰ ਇਹ ਇਹ ਫਰੰਟ ਬਹੁਤ ਵੱਡਾ ਜਿਹੜਾ ਓਪਨ ਹੋਇਆ। ਦੇਖੋ, ਇਹ ਪਹਿਲੀ ਵਾਰ ਹੋਇਆ ਬਹੁਤ ਸਾਲਾਂ ਬਾਅਦ, ਚਾਰ ਤੋਂ ਪੰਜ ਦਹਾਕਿਆਂ ਬਾਅਦ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਨਾਮ ਪੰਜਾਬ ਦੀ ਸਰਕਾਰ। ਭੱਟੀ ਸਾਹਿਬ, ਕੀ ਰਿਐਕਸ਼ਨ ਹੈ ਸਰ? ਆਖਰੀ ਰਿਐਕਸ਼ਨ, ਫਿਰ ਸਮਾਪਤੀ ਕਰਾਂਗੇ। ਦੇਖੋ, ਪੰਥਕ ਰਵਾਇਤਾਂ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਕਾਰਵਾਈ ਹੋਏਗੀ।
ਮੈਂ ਫਿਰ ਬੇਨਤੀ ਕਰਦਾ ਜੀ, ਸਿੰਘ ਸਾਹਿਬਾਨ ਨੂੰ ਘੱਟੋ ਘੱਟ ਜਿਹੜੇ ਹਰਜਿੰਦਰ ਸਿੰਘ ਧਾਮੀ ਹੈ, ਉਹਨਾਂ ਦਾ ਪਰਸੋਂ ਬਿਆਨ ਦਿੱਤਾ ਹੈ ਕਿ ਇਹੋ ਜਿਹੇ ਘਪਲੇ ਦਸ ਵੀਹ ਘਪਲੇ ਤਾਂ ਰੋਜ਼ ਹੁੰਦੇ ਆ, ਇਹਨਾਂ ਨੂੰ ਇਹਦਾ ਸੰਗਿਆਨ ਨਹੀਂ ਸੀ ਲੈਣਾ ਚਾਹੀਦਾ। ਇਸ ਤੋਂ ਪਹਿਲਾਂ ਕਿ ਉਹ ਸਰਕਾਰ ਨੂੰ ਕਹਿੰਦੇ ਕਿ ਤੁਸੀਂ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੇ ਹੋ, ਮੈਂ ਫਿਰ ਬੇਨਤੀ ਕਰਦਾ ਕਿ ਸਰਕਾਰ, ਪੰਜਾਬ ਸਰਕਾਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦੇ ਰਹੀ। ਮਾਮਲਾ ਜਿਹੜਾ ਗਬਨ ਦਾ ਸਾਹਮਣੇ ਆਇਆ, ਉਹਦੇ ਸਬੰਧ 'ਚ ਐਫ ਆਈ ਆਰ ਦਰਜ ਕੀਤੀ ਗਈ ਹੈ, ਉਸੇ ਸਬੰਧ 'ਚ ਹੀ ਸਿੱਟ ਜਿਹੜੀ ਕਾਇਮ ਕੀਤੀ ਗਈ ਹੈ। ਸਿੱਟ ਦੇ ਜਿਹੜੇ ਵੀ ਨਤੀਜੇ ਨਿਕਲਣਗੇ, ਜਿਹੜੇ ਜਿਹੜੇ ਦੋਸ਼ੀ ਕਰਾਰ ਦਿੱਤੇ ਜਾਣਗੇ, ਉਹਨਾਂ ਤੇ ਕਾਨੂੰਨ ਦੇ ਅਨੁਸਾਰ ਕਾਰਵਾਈ ਹੋਏਗੀ। ਇਹਦੇ 'ਚ ਮੈਂ ਨਹੀਂ ਸਮਝਦਾ ਕਿ ਅਸੀਂ ਇੱਕ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੇ ਹਾਂ।
ਠੀਕ ਹੈ ਜੀ,
ਇਹ ਇੱਕ ਕਾਨੂੰਨੀ ਮਾਮਲਾ ਸਾਹਮਣੇ ਆਇਆ, ਜਿਹੜਾ ਕਾਨੂੰਨ ਦੀ ਉਲੰਘਣਾ ਹੋਈ ਹੈ, ਉਹਦੇ ਮਾਮਲੇ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ ਸਰਕਾਰ ਵੱਲੋਂ।
ਜੀ।